ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਧਾਨ ਹੈ ਜਿਹੜਾ ਉਹ ਮਹਿਲਾ ਕਮਿਸ਼ਨ ਜਾਂ ਇਸ ਕਿਸਮ ਦੇ ਕਿਸੇ ਕਮਿਸ਼ਨ ਦੇ ਸਾਹਮਣੇ ਪੇਸ਼ ਹੋਇਆ ਔਰ ਉਹਦੇ ਵਿੱਚ ਲਿਖਤੀ ਮਾਫੀ ਮੰਗੀ ਆ, ਹਨਾ।
ਹੂੰ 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 ਹੂੰ
ਹੁਣ ਲਿਖਤੀ ਮਾਫੀ ਮੰਗਣ ਦਾ ਮਤਲਬ ਆ ਵੀ ਗਲਤੀ ਹੋਈ ਆ, ਹਨਾ।
ਜੀ।
ਜਦੋਂ ਗਲਤੀ ਮੰਨ ਲਈ ਗਈ ਆ, ਟੈਕਨੀਕਲੀ ਕੇਸ ਦਰਜ ਕਰਨਾ ਬਣਦਾ। ਹੁਣ ਇਹ ਮਹਿਲਾ ਕਮਿਸ਼ਨ ਤੇ ਡਿਪੈਂਡ ਕਰਦਾ ਜਾਂ ਸ਼੍ਰੋਮਣੀ ਕਮੇਟੀ ਤੇ akali Dal ਦੀਆਂ Amit Shah ਨਾਲ ਕੀ ਰਿਸ਼ਤੇਦਾਰੀਆਂ ਨੇ।
ਹੂੰ ਹੂੰ ਹੂੰ
ਹੁਣ Amit Shah ਬਚਾ ਸਕਦਾ ਜੇ ਕੇਸ ਨਹੀਂ ਦਰਜ ਕਰਨਾ ਤਾਂ। ਜੇ Amit Shah ਦੀਆਂ ਹਦਾਇਤਾਂ ਆ ਜਾਂਦੀਆਂ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਖਿਲਾਫ ਕੇਸ ਦਰਜ ਨਹੀਂ ਹੋਊਗਾ।
ਜੀ ਜੀ। ਹੂੰ ਜੀ।
ਹੁਣ ਉਹ ਹਦਾਇਤਾਂ ਉਦੋਂ ਹੀ ਤਾਂ ਨਹੀਂ ਕਰੂਗਾ, ਹਨਾ, ਉਹ ਵੀ ਕੋਈ ਨਾ ਕੋਈ ਸੌਦੇਬਾਜ਼ੀ ਚਾਹੂਗਾ।
ਗਿਵ ਐਂਡ ਟੇਕ ਹੋਊਗਾ। ਹੂੰ ਜੀ।
ਹੁਣ ਇਹ ਸੌਦੇਬਾਜ਼ੀ akali Dal ਕੀ ਕਰਦਾ, ਕਿੰਨਾ ਥੱਲੇ ਡਿੱਗਦਾ, ਹੋਰ ਕਿੰਨਾ ਥੱਲੇ ਡਿੱਗਦਾ, ਮੀਨਸ Amit Shah ਦੇ ਪੈਰਾਂ 'ਚ ਕਿੰਨਾ ਪੈਂਦਾ ਸ਼੍ਰੋਮਣੀ ਕਮੇਟੀ ਤੇ ਉਹਦਾ ਢਾਂਚਾ, ਉਹ ਡਿਪੈਂਡ ਹੋਊਗਾ।
ਹੂੰ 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 ਹੂੰ
ਵਰਨਾ ਕੇਸ ਦਰਜ ਹੋਊਗਾ, ਜੇ ਕੇਸ ਦਰਜ ਹੋ ਗਿਆ ਤਾਂ ਪ੍ਰਧਾਨਗੀ ਵੀ ਜਾ ਸਕਦੀ। ਹੁਣ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਜਿਹੜੀ ਬੇਟੀ ਹੈਗੀ ਆ, ਉਹਨੂੰ ਇਸੇ ਕਰਕੇ ਟਾਰਗੇਟ ਕੀਤਾ ਜਾ, ਹਾਲੇ ਥੋੜਾ ਟਾਰਗੇਟ ਹੋ ਰਿਹਾ।
ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ ਦੇ ਮੁਕਾਬਲੇ ਘੱਟ ਟਾਰਗੇਟ ਹੋ ਰਿਹਾ, ਪਰ ਸਾਡੀ ਧੀ ਆ, ਉਹ ਪੰਥ ਦੀ ਧੀ ਆ, ਮਹਾਨ ਸ਼ਹੀਦ ਦੀ ਬੇਟੀ ਹੈਗੀ ਆ। ਸੋ ਉਹਦੇ ਕਿਰਦਾਰ ਕੁਸ਼ੀ ਤੇ ਜੇ akali Dal ਇੱਥੇ ਤੱਕ ਉਤਰ ਆਇਆ ਤਾਂ ਸਮਝਿਆ ਜਾ ਸਕਦਾ ਵੀ ਜਿਹੜੀ ਹੈਗੀ ਆ ਇਹ ਕੈਂਸਰ ਆ ਜਿਹੜਾ ਬਹੁਤ ਡੂੰਘਾ ਗਿਆ ਹੋਇਆ।
ਹੂੰ ਹੂੰ ਹੂੰ
ਜਿਸ ਦਿਨ ਇੱਕ ਵੀ ਲੀਡਰ ਆ ਗਿਆ ਤਾਂ ਇਹ ਸਾਰੀ ਨਿਰਾਸ਼ਤਾ ਜਿਹੜੀ ਦੂਰ ਹੋ ਜਾਏ।
ਹੂੰ ਹੂੰ
ਪੂਰੀ ਕੌਮ ਆ ਜਿਹੜੀ, ਜੇ ਗਿਆਨੀ ਹਰਪ੍ਰੀਤ ਸਿੰਘ ਹੀ ਮੈਦਾਨ ਵਿੱਚ ਆ ਜਾਣ ਤਾਂ ਅੱਜ ਪੂਰੀ ਕੌਮ ਆ ਦੇਖ ਰਹੀ ਹੈ ਇਸ ਖਿਲਾਫ ਵਿੱਚ।
ਜੀ ਜੀ।
ਸੁਖਬੀਰ ਸਿੰਘ ਬਾਦਲ ਤੇ akali Dal ਇਸੇ ਕਰਕੇ ਅਗਰੈਸਿਵ ਹੋ ਰਿਹਾ ਹੈ।
ਹੂੰ
ਉਹਨਾਂ ਨੂੰ ਪਤਾ ਵੀ ਮੈਦਾਨ ਵਿੱਚ ਕੋਈ ਪੰਥਕ ਧਿਰ ਨਹੀਂ ਹੈ।
ਹੂੰ
ਜਿਸ ਦਿਨ ਮੈਦਾਨ ਵਿੱਚ ਪੰਥਕ ਧਿਰ ਆ ਗਈ, ਉਸ ਦਿਨ ਇਹ ਸਾਰੇ ਖਿੰਡ ਜਾਣਗੇ ਔਰ ਤੁਹਾਡੇ ਪੈਰਾਂ ਤੇ ਡਿੱਗਣਗੇ।
ਨੇ ਹੁਣ ਆਪਾਂ ਗੱਲਬਾਤ ਕਰ ਲੈਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ Harjinder Singh Dhami ਹੁਣਾਂ ਦੀ, ਜਿਨ੍ਹਾਂ ਨੂੰ ਕਿ bibi jagir kaur ਵਾਲੇ ਮਸਲੇ 'ਚ ਮਹਿਲਾ ਕਮਿਸ਼ਨ ਤੇ ਪੇਸ਼ ਵੀ ਹੋਣਾ ਪਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਸੈਟੀਸਫਾਈ ਨਹੀਂ ਹੋਇਆ ਹੈਗਾ ਮਸਲਾ, ਮੁਆਫੀ ਦੇ ਕੇ ਵੀ ਜਿਹੜਾ ਕਿਤੇ ਨਾ ਕਿਤੇ ਮੰਗ ਕੇ ਵੀ ਜਿਹੜਾ ਸੈਟੀਸਫਾਈ ਨਹੀਂ ਹੋਇਆ ਹੈਗਾ, ਕੀ ਫਿਰ ਆਉਣ ਵਾਲੇ ਸਮੇਂ 'ਚ ਕੇਸ ਦਰਜ ਹੋਣ ਤੱਕ ਜਾਂ ਪ੍ਰਧਾਨਗੀ ਛੱਡਣ ਤੱਕ ਵੀ ਗੱਲ ਜਾ ਸਕਦੀ ਹੈ ਜਾਂ ਨਹੀਂ?
ਹਾਂ, ਬਿਲਕੁਲ ਬਿਲਕੁਲ, ਤੁਹਾਡਾ ਬਹੁਤ ਅੱਛਾ ਸਵਾਲ ਹੈ। ਇੱਕ ਤਾਂ bibi jagir kaur ਤੇ ਹੋਰ ਬਹੁਤ ਸਾਰੀਆਂ ਬੀਬੀਆਂ ਨੇ ਜਿਹੜੀਆਂ ਮਹਿਲਾ ਕਮਿਸ਼ਨ ਨੂੰ ਮਿਲੀਆਂ ਨੇ।
ਹੂੰ ਜੀ।
ਸੋ ਉਹਨਾਂ ਨੇ ਆਖਿਆ ਹੈਗਾ ਵੀ ਤੁਸੀਂ ਇਹ ਜਿਹੜੀ ਬਣਦੀ ਕਾਰਵਾਈ ਆ ਇਹਦੇ ਤੇ ਹੋਣੀ ਚਾਹੀਦੀ ਆ, ਇਹ ਔਰਤ ਦਾ ਅਪਮਾਨ ਹੈਗਾ।
ਹੂੰ
ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਧਾਨ ਹੈ ਜਿਹੜਾ ਉਹ ਮਹਿਲਾ ਕਮਿਸ਼ਨ ਜਾਂ ਇਸ ਕਿਸਮ ਦੇ ਕਿਸੇ ਕਮਿਸ਼ਨ ਦੇ ਸਾਹਮਣੇ ਪੇਸ਼ ਹੋਇਆ ਔਰ ਉਹਦੇ ਵਿੱਚ ਲਿਖਤੀ ਮਾਫੀ ਮੰਗੀ ਆ, ਹਨਾ।
ਹੂੰ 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 ਹੂੰ
ਹੁਣ ਲਿਖਤੀ ਮਾਫੀ ਮੰਗਣ ਦਾ ਮਤਲਬ ਆ ਵੀ ਗਲਤੀ ਹੋਈ ਆ, ਹਨਾ।
ਜੀ।
ਜਦੋਂ ਗਲਤੀ ਮੰਨ ਲਈ ਗਈ ਆ, ਟੈਕਨੀਕਲੀ ਕੇਸ ਦਰਜ ਕਰਨਾ ਬਣਦਾ।
ਹੂੰ ਹੂੰ
ਹੁਣ ਇਹ ਮਹਿਲਾ ਕਮਿਸ਼ਨ ਤੇ ਡਿਪੈਂਡ ਕਰਦਾ ਜਾਂ ਸ਼੍ਰੋਮਣੀ ਕਮੇਟੀ ਤੇ akali Dal ਦੀਆਂ Amit Shah ਨਾਲ ਕੀ ਰਿਸ਼ਤੇਦਾਰੀਆਂ ਨੇ।
ਹੂੰ ਹੂੰ ਹੂੰ
ਹੁਣ Amit Shah ਬਚਾ ਸਕਦਾ ਜੇ ਕੇਸ ਨਹੀਂ ਦਰਜ ਕਰਨਾ ਤਾਂ। ਜੇ Amit Shah ਦੀਆਂ ਹਦਾਇਤਾਂ ਆ ਜਾਂਦੀਆਂ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਖਿਲਾਫ ਕੇਸ ਦਰਜ ਨਹੀਂ ਹੋਊਗਾ।
ਜੀ ਜੀ। ਹੂੰ ਜੀ।
ਹੁਣ ਉਹ ਹਦਾਇਤਾਂ ਉਦੋਂ ਹੀ ਤਾਂ ਨਹੀਂ ਕਰੂਗਾ, ਹਨਾ, ਉਹ ਵੀ ਕੋਈ ਨਾ ਕੋਈ ਸੌਦੇਬਾਜ਼ੀ ਚਾਹੂਗਾ।
ਗਿਵ ਐਂਡ ਟੇਕ ਹੋਊਗਾ। ਹੂੰ ਜੀ।
ਹੁਣ ਇਹ ਸੌਦੇਬਾਜ਼ੀ akali Dal ਕੀ ਕਰਦਾ, ਕਿੰਨਾ ਥੱਲੇ ਡਿੱਗਦਾ, ਹੋਰ ਕਿੰਨਾ ਥੱਲੇ ਡਿੱਗਦਾ, ਮੀਨਸ Amit Shah ਦੇ ਪੈਰਾਂ 'ਚ ਕਿੰਨਾ ਪੈਂਦਾ ਸ਼੍ਰੋਮਣੀ ਕਮੇਟੀ ਤੇ ਉਹਦਾ ਢਾਂਚਾ, ਉਹ ਡਿਪੈਂਡ ਹੋਊਗਾ, ਵਰਨਾ ਕੇਸ ਦਰਜ ਹੋਊਗਾ।
ਹੂੰ ਹੂੰ
ਜੇ ਕੇਸ ਦਰਜ ਹੋ ਗਿਆ ਤਾਂ ਪ੍ਰਧਾਨਗੀ ਵੀ ਜਾ ਸਕਦੀ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਬੀਬੀ ਸਤਵੰਤ ਕੌਰ ਹੋਣਾ ਦੀ, ਜਿੱਥੇ ਆਪਾਂ ਦੇਖਿਆ ਕਿ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕਿਰਦਾਰ ਕੁਸ਼ੀ ਖੁੱਲ੍ਹ ਕੇ ਕੀਤੀ ਗਈ jathedar harpreet singh ਹੋਣਾ ਦੀ, ਉੱਥੇ ਕਿਤੇ ਨਾ ਕਿਤੇ ਕੋਸ਼ਿਸ਼ਾਂ ਕੀਤੀਆਂ ਗਈਆਂ ਬੀਬੀ ਸਤਵੰਤ ਕੌਰ ਦੀ ਕਿਰਦਾਰ ਕੁਸ਼ੀ ਕਰਨ ਦੀ, ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਖਿਲਾਫ ਕੁਝ ਇਸ ਤਰੀਕੇ ਦੀ ਸੋਸ਼ਲ ਮੀਡੀਆ ਤੇ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਜੇ ਆਪਾਂ ਕਹੀਏ ਕਿ ਜਿਹੜੇ ਸ਼ਹੀਦਾਂ ਦੇ ਪਰਿਵਾਰ ਹੁੰਦੇ ਨੇ ਉਹਨਾਂ ਦੇ ਲਈ ਰਿਸਪੈਕਟ ਤੇ ਸਿੱਖਾਂ ਦੇ ਅੰਦਰ ਵੈਸੇ ਹੀ ਚਾਹੀਦੀ ਹੁੰਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਸ਼ਹੀਦ ਭਾਈ ਅਮਰੀਕ ਸਿੰਘ ਹੋਣਾ ਦੀ ਪੁੱਤਰੀ ਹੋਵੇ ਤੇ ਕੌਮ ਹੀ ਜਿਹੜੀ ਹੈ ਜਾਂ ਕੌਮ ਦੇ ਕੁਝ ਲੋਕ ਜਿਹੜੇ ਨੇ ਕਿਰਦਾਰ ਕੁਸ਼ੀ ਕਰਦੇ ਹੋਣ, ਸਿਰਫ ਇਸੇ ਕਰਕੇ ਕਿ ਉਹ 7 ਮੈਂਬਰੀ ਕਮੇਟੀ ਦੇ ਵਿੱਚ ਉਹਨਾਂ ਨੂੰ ਪਾਇਆ ਗਿਆ ਔਰ jathedar harpreet singh ਹੋਣਾ ਦੀ ਸਿਫਾਰਿਸ਼ ਤੇ ਪਾਇਆ ਗਿਆ, ਇਹੀ ਕਾਰਨ ਹੈ ਕਿ ਉਹਨਾਂ ਨੂੰ ਤਾਰਾਂ ਜੋੜ ਕੇ ਜਾਂ ਈਵਨ ਕਿ ਕੁਝ ਪੋਸਟਾਂ ਚੱਲ ਰਹੀਆਂ ਸੀ ਕਿ ਇਨਵੈਸਟੀਗੇਸ਼ਨ ਲਈ ਵੀ ਬੁਲਾਇਆ ਗਿਆ, ਕੀ ਕੁਝ ਹੋ ਰਿਹਾ?
ਹਾਂਜੀ, ਸੋ ਇਹੀ ਗੱਲ ਹੈ ਨਾ ਵੀ ਜਿਹੜੀ ਲੀਡਰਸ਼ਿਪ ਧਰਮ ਦੀ ਬੈਕਗ੍ਰਾਉਂਡ ਚੋਂ ਨਹੀਂ ਆਈ, ਉਹਦੇ ਲਈ ਸਾਰਾ ਕੁਝ ਇਹ ਹੈਗਾ ਵੀ ਜਿਸ ਤਰ੍ਹਾਂ ਵੀ ਮੈਥਮੈਟਿਕਸ ਆ, ਉਹਦੇ ਲਈ ਸ਼ਹੀਦ, ਉਹਦੇ ਲਈ ਧਰਮ, ਉਹਦੇ ਲਈ ਸਾਡੇ ਜਾਂਬਾਜ਼ ਸੂਰਮੇ, ਸਾਡੀਆਂ ਬਹਾਦਰੀਆਂ, ਸਾਡਾ ਮਾਣ ਮੱਤਾ ਇਤਿਹਾਸ, ਉਹ ਕੋਈ ਅਰਥ ਹੀ ਨਹੀਂ ਰੱਖਦਾ। ਉਹ ਸਾਰਾ ਇਲੈਕਟੋਰਲ ਪੋਲਿਟਿਕਸ ਚੋਂ ਕੈਲਕੂਲੇਟਿਵ ਆ। ਹੁਣ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਜਿਹੜੀ ਬੇਟੀ ਹੈਗੀ ਆ, ਉਹਨੂੰ ਇਸੇ ਕਰਕੇ ਟਾਰਗੇਟ ਕੀਤਾ ਜਾ, ਹਾਲੇ ਥੋੜਾ ਟਾਰਗੇਟ ਹੋ ਰਿਹਾ। ਸੋ ਗਿਆਨੀ ਹਰਪ੍ਰੀਤ ਸਿੰਘ ਦੇ ਮੁਕਾਬਲੇ ਘੱਟ ਟਾਰਗੇਟ ਹੋ ਰਿਹਾ, ਪਰ ਸਾਡੀ ਧੀ ਆ, ਉਹ ਪੰਥ ਦੀ ਧੀ ਆ। ਸੋ ਉਹਦੇ ਖਿਲਾਫ ਜਿਹੜੀਆਂ ਇਹ ਆਵਾਜ਼ਾਂ, ਉਹੀ ਆ ਵੀ ਸੁਖਬੀਰ ਸਿੰਘ ਬਾਦਲ ਦੀ ਜਿੰਨੀ ਹਮਾਇਤੀ ਟੋਲੀ ਆ, ਉਹ ਧਰਮ ਚੋਂ ਨਹੀਂ ਆਈ, ਉਹ ਤਾਂ ਵੱਡੇ ਅਮੀਰ ਘਰਾਂ ਦੇ ਕਾਕੇ ਨੇ। ਸੋ ਉਹ ਸੱਤਾ ਦਾ ਆਨੰਦ ਮਾਣਨ ਵਾਲੀ ਜਿਹੜੀ ਹੈਗੀ ਆ ਵੀ ਜਿਹੜੀ ਇੱਕ ਖਾਸ ਕਿਸਮ ਦੀ ਰਵਾਇਤ ਆ
ਤੇ ਜਿਹੜੇ ਲੋਕਾਂ ਨੂੰ ਕਿਤੇ ਨਾ ਕਿਤੇ ਦਰਦ ਹੋਇਆ ਹੈਗਾ ਕਿ ਭਾਈ Harjinder Singh Dhami ਹੋਣਾ ਵਾਲਾ ਮਸਲਾ ਠੰਡਾ ਪਾ ਦਿੱਤਾ ਜਾਵੇ, ਕਿ ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਕੀ ਉਹਨਾਂ ਦਾ ਇਹਨਾਂ ਨੂੰ ਲੈ ਕੇ ਕੋਈ ਬਿਆਨ ਆਇਆ ਜਾਂ ਚੁੱਪੀ ਹੈ?
ਨਹੀਂ, ਹਲੇ ਹਾਲ ਦੀ ਘੜੀ ਜਿਹੜੀ ਹੈਗੀ ਆ ਚੁੱਪੀ ਆ ਰਹੀ ਹੈ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਦੋਵੇਂ ਜਿਹੜੇ ਨੇਤਾ ਨੇ ਉਹਨਾਂ ਦਾ ਇੱਕ ਬਿਆਨ ਆਇਆ, ਭਾਈ ਰਜਿੰਦਰ ਸਿੰਘ ਮਹਿਤਾ ਤੇ ਅਮਰਜੀਤ ਸਿੰਘ ਚਾਵਲਾ ਦਾ, ਵੀ Harjinder Singh Dhami ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਜਿਹੜੀ ਬੰਦ ਕਰੀ ਜਾਵੇ। ਸੋ ਪਰ ਬੀਬੀ ਜੀ ਦੇ ਬਾਰੇ ਨਹੀਂ ਹਲੇ ਸੋ ਉਹ ਸ਼ਹੀਦ ਭਾਈ ਅਮਰੀਕ ਸਿੰਘ ਦੀ ਅਗਵਾਈ ਹੇਠ ਦੋਵੇਂ ਸੱਜਣ ਆ ਜਿਹੜੇ ਵਿਚਰਦੇ ਰਹੇ ਹੈਗੇ ਆ।
ਕੁਝ ਨਹੀਂ ਆਇਆ।
ਸੋ ਸਾਡੀ ਪੰਥ ਦੀ ਧੀ ਹੈਗੀ ਆ, ਸਾਡੇ ਮਹਾਨ ਸ਼ਹੀਦ ਦੀ ਬੇਟੀ ਹੈਗੀ ਆ, ਸੋ ਉਹਦੇ ਕਿਰਦਾਰ ਕੁਸ਼ੀ ਤੇ ਜੇ akali Dal ਇੱਥੇ ਤੱਕ ਉਤਰ ਆਇਆ ਤਾਂ ਸਮਝਿਆ ਜਾ ਸਕਦਾ ਵੀ ਜਿਹੜੀ ਹੈਗੀ ਆ ਇਹ ਕੈਂਸਰ ਆ ਜਿਹੜਾ ਬਹੁਤ ਡੂੰਘਾ ਗਿਆ ਹੋਇਆ ਸੋ ਇਸ ਕੈਂਸਰ ਨੂੰ
ਜੀ। ਮਤਲਬ ਜਿੱਥੇ ਸਾਨੂੰ ਇਹ ਨਹੀਂ ਪਤਾ ਕਿ ਸਾਡੇ ਆਪਣੇ ਕਿਹੜੇ ਆ ਤੇ ਬਗਾਨੇ ਕਿਹੜੇ ਆ, ਸਾਡੀ ਲਿਮਿਟਸ ਕੀ ਹੈਗੇ ਆ। ਇਦਾਂ ਹੁੰਦਾ ਨਾ ਬੰਦਾ ਨਸ਼ਾ ਕਰਨ ਲੱਗਦਾ ਤੇ ਫਿਰ ਉਹਨੂੰ ਆਪਣੇ ਮਾਪਿਓ ਵੀ ਜਿਹੜੇ ਹੈਗੇ ਆ, ਆਪਾਂ ਦੇਖਿਆ ਕਿ ਕੁੱਟਮਾਰ ਕਰਕੇ ਉਹਨਾਂ ਤੋਂ ਵੀ ਪੈਸੇ ਖੋਹ ਕੇ ਤੇ ਨਸ਼ਾ ਖਰੀਦਣ ਚੱਲ ਜਾਂਦਾ।
ਇਹ ਮੈਂ ਸੁਣ ਰਿਹਾ ਸੀ ਇੱਕ ਪ੍ਰੋਫੈਸਰ ਸਾਹਿਬ ਨੇ ਪੰਜਾਬੀ ਯੂਨੀਵਰਸਿਟੀ ਦੇ, ਉਹ ਕਹਿੰਦੇ ਵੀ ਇਹਨਾਂ ਨੂੰ ਆਉਂਦਿਆਂ ਨੂੰ ਇਹ ਸੱਤਾ ਮਿਲ ਗਈ ਸੁਖਬੀਰ ਸਿੰਘ ਬਾਦਲ ਨੂੰ, ਸੱਤਾ ਦਾ ਨਸ਼ਾ ਤੇ ਥ੍ਰਿਲ ਆ ਜਿਹੜਾ ਇਹ ਦੋਵੇਂ ਬੰਦੇ ਨੂੰ ਜਿਹੜਾ ਹੈਗਾ ਉਹਦੀ ਮੱਤ ਮਾਰ ਦਿੰਦਾ ਹੈਗਾ। ਸੋ ਆਉਂਦਿਆਂ ਨੂੰ ਸੱਤਾ ਮਿਲ ਗਈ, ਕੋਈ ਸਟਰਗਲ ਨਹੀਂ ਕਰਨੀ ਪਈ, ਸਾਰਾ ਕੁਝ ਬਣਿਆ ਬਣਾਇਆ ਮਿਲ ਗਿਆ, ਹਨਾ। ਸੋ ਪਹਿਲੇ ਦਿਨ ਤੋਂ ਸਲੂਟ ਵੱਜਣ ਲੱਗ ਗਏ। ਸੋ ਉਹ ਹੰਕਾਰ ਆ ਜਿਹੜਾ ਫਿਰ ਹੁੰਦਾ ਵੀ ਤਖਤ ਕੀ ਨੇ, ਵੀ ਜਥੇਦਾਰ ਕੀ ਨੇ, ਮਤਲਬ ਕਿ ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ। ਸੋ ਉਹਦੇ ਚੋਂ ਫਿਰ ਸ਼ਹੀਦਾਂ ਦੇ ਪਰਿਵਾਰ ਵੀ ਟਾਰਗੇਟ ਹੋ ਜਾਂਦੇ ਆ। ਇਸੇ ਕਰਕੇ ਵੀ ਜ਼ਾਲਮ ਪੁਲਿਸ ਅਫਸਰ ਤੁਹਾਡੇ ਲਈ ਮੇਨ ਬਣ ਜਾਂਦੇ ਆ, ਸ਼ਹੀਦਾਂ ਦੇ ਪਰਿਵਾਰ ਬਹੁਤ ਬਹੁਤ ਪਿੱਛੇ ਚਲੇ ਜਾਂਦੇ।
ਜੀ ਬਿਲਕੁਲ ਜੀ। ਔਰ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ ਕੌਮ ਜਿਹੜੀ ਹੈ ਬਹੁਤ ਅੱਗੇ ਜਾ ਚੁੱਕੀ ਹੈਗੀ ਹੈ। ਕੌਮ ਦੇ ਨਾਲ ਤੁਹਾਨੂੰ ਚਾਹੀਦਾ ਹੈਗਾ ਕਿ ਕੌਮ ਦੇ ਮੋਢੇ ਦੇ ਨੇ ਮੋਢਾ ਨਾਲ ਲਾ ਕੇ ਤੁਸੀਂ ਚੱਲੋ, ਪਰ ਕਿਤੇ ਨਾ ਕਿਤੇ ਜੇ ਤੁਸੀਂ ਆਪਣੇ ਹੀ ਸ਼ਹੀਦਾਂ ਦੇ ਪਰਿਵਾਰਾਂ ਤੇ ਉਂਗਲਾਂ ਚੁੱਕੋਗੇ ਜਾਂ ਉਹਨਾਂ ਦੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕਰੋਗੇ ਤੇ ਕੌਮ ਤੁਹਾਨੂੰ ਜਿਹੜਾ ਹੈ ਕਦੇ ਵੀ ਮੁਆਫ ਨਹੀਂ ਕਰੇਗੀ ਤੇ ਉਹਦੇ ਜਿਹੜੇ ਨਤੀਜੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਚਾਹੇ ਉਹ ਇਲੈਕਟਰਲ ਪੋਲਿਟਿਕਸ ਹੀ ਕਿਉਂ ਨਾ ਹੋਣ, ਉਹ ਭੁਗਤਣੇ ਜ਼ਰੂਰ ਪੈਣਗੇ। ਸਰਦਾਰ ਅਵਤਾਰ ਸਿੰਘ ਜੀ, ਸ਼ਹੀਦੀ ਸਾਕੇ ਜਿਹੜੇ ਨੇ ਉਹ ਚੱਲ ਰਹੇ ਨੇ ਔਰ ਸ਼ਹੀਦੀ ਸਾਕਿਆਂ ਦੇ ਦੌਰਾਨ ਜਿਹੜੀ ਇਸ ਤਰੀਕੇ ਦੀ ਰਾਜਨੀਤੀ ਦੇ ਨਾਲ ਬਹੁਤ ਸਾਰੇ ਆਪਾਂ ਕਹੀਏ ਕਿ ਕੌਮ ਦੇ ਹਿਰਦੇ ਜਿਹੜੇ ਨੇ ਉਹ ਵਲੂੰਧਰੇ ਗਏ ਨੇ। ਜਿਹੜੇ ਇਹ 15 ਦਿਨ ਹੈਗੇ ਨੇ, ਕੌਮ ਕਿਤੇ ਨਾ ਕਿਤੇ ਜਿਹੜਾ ਹੈ ਸਾਹਿਬਜ਼ਾਦਿਆਂ ਦਾ ਦਰਦ ਜਾਂ ਚਮਕੌਰ ਦੀ ਜੰਗ ਦੇ ਵਿੱਚੋਂ ਉਹ ਜਿਹੜਾ ਰੋਹ ਹੈਗਾ ਹੈ ਉਹ ਕੌਮ ਦੇ ਅੰਦਰ ਆਉਂਦਾ ਹੈ ਔਰ ਉਹਨਾਂ ਨੂੰ ਵਰਤ ਕੇ ਜਿਹੜਾ ਹੈ ਕੌਮ ਨੇ ਆਪਣੀਆਂ ਅਗਲੀਆਂ ਜਿਹੜੀਆਂ ਦਿਸ਼ਾਵਾਂ ਤੇ ਮੰਜ਼ਲਾਂ ਜਿਹੜੀਆਂ ਨੇ ਉਹ ਤੈਅ ਕਰਨੀਆਂ ਹੁੰਦੀਆਂ ਨੇ। ਪਰ ਕੀ ਫਿਰ ਇਹ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਕਿਤੇ ਨਾ ਕਿਤੇ ਆਪਾਂ ਕਹੀਏ ਕਿ ਕੌਮ ਦੇ ਵਿੱਚ ਕਿਤੇ ਨਾ ਕਿਤੇ ਮਾਯੂਸੀ ਜਿਹੜੀ ਝਲਕਦੀ ਹੈ ਕਿ ਚੱਲ ਕੀ ਰਿਹਾ ਹੈ, ਕੀ ਕੌਮ ਨੂੰ ਮਾਯੂਸ ਹੋਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਇੱਕ ਮੌਕਿਆਂ ਦੀ ਤਰ੍ਹਾਂ ਲੈਣਾ ਚਾਹੀਦਾ ਹੈ ਕਿ ਜੋ ਕੁਝ ਹੋ ਰਿਹਾ ਹੈ ਵਾਹਿਗੁਰੂ ਦੀ ਕਲਾ ਵਰਤ ਰਹੀ ਹੈ, ਇਸ ਦੇ ਵਿੱਚੋਂ ਵੀ ਗੁਰੂ ਸਾਹਿਬ ਕੁਝ ਚੜ੍ਹਦੀ ਕਲਾ ਵਾਲਾ ਹੀ ਸੰਦੇਸ਼ ਦੇਣਗੇ?
ਹਾਂ ਬਿਲਕੁਲ ਬਿਲਕੁਲ। ਸੋ ਕੌਮ ਨੂੰ ਆਸ ਨਹੀਂ ਛੱਡਣੀ ਚਾਹੀਦੀ। ਉਦਾਸੀ ਹੈ, ਵੈਰਾਗ ਹੈ। ਪਿਛਲੇ 2-3 ਦਿਨਾਂ ਤੋਂ ਮੈਨੂੰ ਵੀ ਨਿੱਜੀ ਤੌਰ ਤੇ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲਾ ਸਾਰਾ ਉਹ ਆਇਆ, ਜਿਸ ਕਿਸਮ ਨਾਲ ਉਹਨਾਂ ਦੇ ਖਿਲਾਫ ਸਾਰਾ ਜਿਹੜਾ ਮੁਹਿੰਮ ਚਲਾਈ ਜਾ ਰਹੀ ਹੈ, ਉਹ ਉਦਾਸ ਕਰਦੀ ਹੈ ਵੀ ਅਸੀਂ ਕਿੱਥੇ ਖੜੇ ਕਿੱਥੇ ਹਾਂ।
ਹੂੰ
ਸਾਡੇ ਤਖਤਾਂ ਦੇ ਮਹਾਨ ਜਥੇਦਾਰ ਸਾਹਿਬਾਨ ਦੇ ਖਿਲਾਫ ਅਸੀਂ ਭਾਸ਼ਾ ਕਿਹੜੀ ਵਰਤ ਰਹੇ ਹਾਂ, ਅਸੀਂ ਕਿਸ ਕਿਸਮ ਦੇ ਕਿਰਦਾਰ ਸਿਰਜ ਲਏ ਹੋਏ ਨੇ, ਜਿਹੜੇ ਬੰਦੇ ਉਹਨਾਂ ਤੇ ਦੋਸ਼ ਲਾ ਰਹੇ ਆ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ ਉਹਨੇ ਵੀ।
ਹੂੰ
ਸੋ ਉਹਨਾਂ ਦੀ ਆਪਣੀ ਤੁਸੀਂ ਦੇਖੋ ਵੀ ਉਹਨਾਂ ਦੀ ਆਪਣੀ ਸ਼ਖਸੀਅਤ ਕੀ ਆ, ਕਿੱਥੇ ਉਹ ਰੂਹਾਨੀਅਤ ਨੂੰ ਪਰਵਾਈਆਂ ਹੋਈਆਂ ਰੂਹਾਂ ਤਖਤਾਂ ਦੇ ਜਥੇਦਾਰ, ਤੇ ਕਿੱਥੇ ਇਹ ਬੰਦੇ ਆ ਜਿਹੜੇ ਪਿਓਰਲੀ ਪੋਲਿਟਿਕਸ ਚੋਂ ਆਏ ਹੈਗੇ ਆ।
ਹੂੰ ਹੂੰ
ਸੋ ਇਹ ਉਦਾਸ ਕਰਦਾ ਹੈ, ਉਦਾਸੀਨ ਖਬਰਾਂ ਨੇ। ਔਰ ਖਾਸ ਕਰਕੇ ਜਦੋਂ ਸ਼ਹੀਦੀ ਪੰਦਰਵਾੜੇ ਚੱਲ ਰਹੇ ਹੋਣ, ਸਾਡੇ ਇਤਿਹਾਸ ਦੇ ਸਭ ਤੋਂ ਗਮਗੀਨ ਤੇ ਦਰਦ ਭਰੇ ਤੇ ਕਰੁਣਾਮਈ ਦਿਨ ਹੋਣ, ਜਿੱਥੇ ਸਾਡੀ ਬਜ਼ੁਰਗ ਮਾਤਾ ਜੀ, ਮਾਤਾ ਗੁਜਰ ਕੌਰ ਜੀ, ਛੋਟੇ ਛੋਟੇ ਬੱਚੇ, ਕਿੰਨਾ ਵੱਡਾ ਉਹਨਾਂ ਨੇ ਸਾਹਸ ਔਰ ਕਿੰਨੀ ਦਲੇਰੀ ਨਾਲ ਉਹਨਾਂ ਨੇ ਇੱਕ ਸਲਤਨਤ ਦਾ ਟਾਕਰਾ ਕਰਿਆ, ਤੇ ਅਸੀਂ ਛੋਟੀ ਛੋਟੀਆਂ ਗੱਲਾਂ ਪਿੱਛੇ ਕਿਰਦਾਰ ਕੁਸ਼ੀ ਕਰ ਰਹੇ ਹੈਗੇ ਹਾਂ।
ਹੂੰ ਹੂੰ ਹੂੰ
ਸੋ ਪਰ ਇਹ ਹੈਗਾ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਸੀਂ ਨਿਰਾਸ਼ ਨਾ ਹੋਈਏ, ਉਦਾਸੀ ਤੇ ਵੈਰਾਗ ਹੈਗਾ ਪਰ ਨਿਰਾਸ਼ ਨਾ ਹੋਈਏ। ਇਸ ਹਾਲਾਤ ਨੂੰ 1739 ਵਾਲੇ ਹਾਲਾਤ ਨਾਲ ਜਿੱਦਾਂ ਕਰੀਏ, ਜਦੋਂ ਡੰਕਾ ਵਜਾ ਦਿੱਤਾ ਗਿਆ ਸੀ ਵੀ ਸਿੱਖ ਖਤਮ ਕਰ ਦਿੱਤੇ ਗਏ ਹੈਗੇ ਹਨਾ।
ਹੂੰ
ਸੋ ਸਿੱਖਾਂ ਦਾ ਜਿਹੜਾ ਖੁਰਾ ਖੋਜ ਮਿਟਾ ਦਿੱਤਾ ਗਿਆ, ਸੋ ਵੀ ਸਿਰਾਂ ਦੇ ਮੁੱਲ ਪਾਉਣ ਤੋਂ ਬਾਅਦ, ਸਾਰਾ ਕੁਝ ਕਰਨ ਤੋਂ ਬਾਅਦ ਇੱਕ ਐਲਾਨ ਹੋਇਆ। ਸੋ ਉਸ ਐਲਾਨ ਨੂੰ ਚੁਣੌਤੀ ਦਿੱਤੀ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ।
ਸੋ ਦੋ ਸਿੱਖਾਂ ਨੇ ਉਸ ਸਲਤਨਤ ਨੂੰ ਚੁਣੌਤੀ ਦਿੱਤੀ ਔਰ ਦੱਸਦੇ ਆ ਵੀ ਬਾਬਾ ਜੀ ਦੀ ਉਹਨਾਂ ਦੋਹਾਂ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਖਾਲਸਾ ਪੰਥ ਵਿੱਚ ਜਾਗਰਤੀ ਆਈ, ਉਹਨੇ ਖਾਲਸਾ ਜੀ ਦੇ ਬੋਲਬਾਲੇ ਨੂੰ ਮੁੜ ਤੋਂ ਪ੍ਰਣਾਇਆ ਔਰ ਮੁੜ ਤੋਂ ਜਿਹੜੀ ਹੈਗੀ ਆ ਕੌਮ ਚੜ੍ਹਦੀ ਕਲਾ 'ਚ ਹੋਈ। ਇਸੇ ਤਰ੍ਹਾਂ ਦੀ ਜਾਗਰਤੀ ਆ ਜਿਹੜੀ ਬਾਬਾ ਦੀਪ ਸਿੰਘ ਦੀ ਸ਼ਹਾਦਤ ਤੋਂ ਬਾਅਦ ਆਈ ਸੀ, ਹੈ ਨਾ। ਸੋ ਇਤਿਹਾਸ ਵਿੱਚ ਇਹ ਮੌਕੇ ਕੌਮ ਕੋਲ ਵਾਰ-ਵਾਰ ਆਏ ਹੈਗੇ ਆ।
ਜੀ ਜੀ।
ਸੋ ਵੱਡੇ ਜਰਨੈਲਾਂ ਦੀ ਸ਼ਹਾਦਤ ਤੋਂ ਬਾਅਦ ਜਿਹੜੀ ਕੌਮ ਆ ਉਹ ਮੁੜ ਤੋਂ ਜਾਗਰਤ ਹੁੰਦੀ ਰਹੀ ਹੈ। 1984 ਤੋਂ ਬਾਅਦ, ਜੂਨ ਤੋਂ ਬਾਅਦ ਕੌਮ ਜਾਗਰਤ ਹੋਈ।
ਹੂੰ
ਇੱਕ ਵਾਰ ਨਿਰਾਸ਼ਾ ਵਿੱਚ ਜਾਂ ਉਦਾਸੀ ਵਿੱਚ ਕੌਮ ਗਈ ਹੈਗੀ ਆ, ਕਿਉਂਕਿ ਇਹਨੂੰ ਇੰਗਲਿਸ਼ ਵਿੱਚ ਇੱਕ ਮੈਂ ਸੋਰਸ ਪੜ੍ਹ ਰਿਹਾ ਸੀ, ਉਹਨੂੰ ਕਹਿੰਦਾ ਹੈਗਾ ਵੀ ਕਲੈਕਟਿਵ ਹਿਊਮੀਲੇਸ਼ਨ ਆ, ਇਹ ਨੈਸ਼ਨਲ ਹਿਊਮੀਲੇਸ਼ਨ ਸੀ ਸਾਡੀ।
ਜੀ। ਹੂੰ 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 ਜੀ।
ਸੋ ਜਦੋਂ ਨੈਸ਼ਨਲ ਹਿਊਮੀਲੇਸ਼ਨ ਆ, ਉਸ ਕੌਮ ਦੀ ਨੈਸ਼ਨਲ ਹਿਊਮੀਲੇਸ਼ਨ ਜਿਹਦਾ ਐਡਾ ਵੱਡਾ ਇਤਿਹਾਸ ਰਿਹਾ ਹੋਵੇ ਜਾਂ ਵਾਲੇ, ਉਹ ਜਦੋਂ ਨੈਸ਼ਨਲ ਹਿਊਮੀਲੇਸ਼ਨ ਨੂੰ ਝੱਲਦੀ ਹੈਗੀ ਆ, ਉਹ ਤੋਂ ਬਾਅਦ ਫਿਰ ਜਿਹੜਾ ਉਹਦਾ ਰਿਐਕਸ਼ਨ ਆਉਂਦਾ ਰਿਲੀਜੀਅਸ ਵਾਇਲੈਂਸ ਦੇ ਰੂਪ ਵਿੱਚ, ਉਹ ਆਪਾਂ ਫਿਰ 1984 ਤੋਂ ਬਾਅਦ ਜਿਹੜਾ ਅਨਫੋਲਡ ਹੋਇਆ, ਉਹਦੀ ਜਿਹੜੀ ਵਿਆਖਿਆ ਉਹ ਇਸ ਤਰ੍ਹਾਂ ਆਉਂਦੀ ਹੈਗੀ।
ਹੂੰ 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 ਜੀ ਜੀ।
ਸੋ ਕੌਮ ਨਿਰਾਸ਼ ਨਾ ਹੋਵੇ, ਉਦਾਸੀ ਜ਼ਰੂਰ ਹੈ ਵੀ ਅਸੀਂ 21ਵੀਂ ਸਦੀ ਵਿੱਚ ਵੀ ਕਿਹੋ ਜਿਹੇ ਕਿਰਦਾਰ ਸਿਰਜ ਰਹੇ ਹਾਂ ਜਿਹੜੇ ਅੱਜ ਵੀ ਸਾਡੀਆਂ ਧਾਰਮਿਕ ਪਰੰਪਰਾਵਾਂ, ਰਵਾਇਤਾਂ ਔਰ ਸਾਡੀਆਂ ਸੰਸਥਾਵਾਂ ਨੂੰ ਚੁਣੌਤੀ ਦੇਣ ਦਾ ਜਿਗਰਾ ਕਰ ਰਹੇ ਹੈਗੇ ਆ। ਸੋ ਅੱਜ ਦੇ ਹਾਲਾਤ ਵਿੱਚ ਜੇ ਜਿਗਰਾ ਪੈਦਾ ਹੋ ਰਿਹਾ, ਇੱਕ ਪਾਸੇ ਆ ਵੀ ਜਿਹੜੇ ਸਾਡੇ ਸ਼ਹੀਦ ਆ ਬੰਦ-ਬੰਦ ਕਟਵਾ ਗਏ, ਸੋ ਉਹਨਾਂ ਨੇ ਜਿਹੜੀ ਹੈਗੀ ਆ ਈਨ ਨਹੀਂ ਮੰਨੀ, ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਕਾਰਜਾਂ ਤੇ ਚੱਲਦਿਆਂ ਹੋਇਆਂ ਈਨ ਨਹੀਂ ਮੰਨੀ।
ਹੂੰ ਹੂੰ
ਪਰ ਦੂਜੇ ਪਾਸੇ ਕੁਝ ਸੱਤਾਧਾਰੀ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਹੈਗਾ ਵੀ ਸਿੱਖ ਸੰਸਥਾਵਾਂ ਨੂੰ ਉਹ ਆਪ ਦੀ ਚੁੰਗਲ ਵਿੱਚ ਫਸਾ ਕੇ ਤੇ ਆਪ ਦੀ ਰਾਜਨੀਤੀ ਲਈ ਵਰਤ ਸਕਦੇ ਆ। ਸੋ ਉਦਾਸੀ ਹੋਰ ਗੱਲ ਹੈ, ਪਰ ਨਿਰਾਸ਼ ਨਹੀਂ ਹੋਣਾ ਚਾਹੀਦਾ। ਸੋ ਨਿਰਾਸ਼ਤਾ ਛੱਡ ਕੇ ਸਾਨੂੰ ਜਿਸ ਦਿਨ ਇੱਕ ਵੀ ਲੀਡਰ ਆ ਗਿਆ ਤਾਂ ਇਹ ਸਾਰੀ ਨਿਰਾਸ਼ਤਾ ਜਿਹੜੀ ਦੂਰ ਹੋ ਜਾਏ।
ਹੂੰ ਹੂੰ
ਪੂਰੀ ਕੌਮ ਆ ਜਿਹੜੀ, ਜੇ ਗਿਆਨੀ ਹਰਪ੍ਰੀਤ ਸਿੰਘ ਹੀ ਮੈਦਾਨ ਵਿੱਚ ਆ ਜਾਣ ਤਾਂ ਅੱਜ ਪੂਰੀ ਕੌਮ ਆ ਦੇਖ ਰਹੀ ਹੈ ਇਸ ਖਿਲਾਫ ਵਿੱਚ।
ਜੀ ਜੀ।
ਸੁਖਬੀਰ ਸਿੰਘ ਬਾਦਲ ਤੇ akali Dal ਇਸੇ ਕਰਕੇ ਅਗਰੈਸਿਵ ਹੋ ਰਿਹਾ ਹੈ।
ਹੂੰ
ਉਹਨਾਂ ਨੂੰ ਪਤਾ ਵੀ ਮੈਦਾਨ ਵਿੱਚ ਕੋਈ ਪੰਥਕ ਧਿਰ ਨਹੀਂ ਹੈ।
ਹੂੰ
ਜਿਸ ਦਿਨ ਮੈਦਾਨ ਵਿੱਚ ਪੰਥਕ ਧਿਰ ਆ ਗਈ, ਉਸ ਦਿਨ ਇਹ ਸਾਰੇ ਖਿੰਡ ਜਾਣਗੇ ਔਰ ਤੁਹਾਡੇ ਪੈਰਾਂ ਤੇ ਡਿੱਗਣਗੇ ਆ ਕੇ।
ਜੀ ਬਿਲਕੁਲ ਜੀ, ਉਮੀਦ ਇਹੀ ਹੈ ਕਿ ਗੁਰੂ ਸਾਹਿਬ ਜਿਹੜੀ ਹੈ ਕਿਰਪਾ ਜਿਹੜੀ ਹੈ ਜ਼ਰੂਰ ਜਿਹੜੀ ਕੌਮ ਦੇ ਉੱਤੇ ਕਰਨਗੇ। 1992 ਦੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਕੇਸਿਸ ਨੇ ਉਹਨਾਂ ਦੇ ਫੈਸਲੇ ਜਿਹੜੇ ਆ ਰਹੇ ਹੈਗੇ ਨੇ। ਉੱਦਾਂ ਹੀ ਇੱਕ SHO Surinderpal Singh ਨੂੰ ਜਿਹੜਾ ਹੈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਦੋ ਵਿਅਕਤੀਆਂ ਨੂੰ ਜਿਹੜਾ ਚੁੱਕ ਕੇ ਹੈ ਲਾਪਤਾ ਜਿਹੜਾ ਹੈ ਕਰ ਦਿੱਤਾ ਗਿਆ ਸੀ। 23 ਦਸੰਬਰ ਨੂੰ ਇਸ ਦੇ ਉੱਤੇ ਜਿਹੜਾ ਹੈ ਫੈਸਲਾ ਆਉਣਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਇੰਨਾ ਲੰਮਾ ਸਮਾਂ 1992 ਤੋਂ ਲੈ ਕੇ 2024 'ਚ ਆਪਾਂ ਆ ਚੁੱਕੇ ਹਾਂ, ਤੇ ਉਮੀਦਾਂ ਇਹੀ ਸੀ ਕਿ ਜਦੋਂ akali Dal ਬਾਦਲ ਦੀ ਜਿਹੜੀ ਸਰਕਾਰ ਹੈ ਬਣਦੀ ਹੈਗੀ ਹੈ 1997 ਵਾਲੀ, ਔਰ ਉਹਨਾਂ ਦੇ ਮੈਨੀਫੈਸਟੋ 'ਚ ਬਕਾਇਦਾ ਸੀ ਕਿ ਇਹਨਾਂ ਤੇ ਕਾਰਵਾਈਆਂ ਹੋਣਗੀਆਂ।
ਹੂੰ ਹੂੰ
ਕਾਸ਼ ਕਿਤੇ ਉਦੋਂ ਕਾਰਵਾਈਆਂ ਹੋਈਆਂ ਹੁੰਦੀਆਂ ਤੇ ਸ਼ਾਇਦ ਅੱਜ ਕੌਮ ਕਿਸੇ ਹੋਰ ਪਾਸੇ ਕਿਸੇ ਹੋਰ ਲੀਹਾਂ ਤੇ ਹੁੰਦੀ।
ਹਾਂ, ਬਿਲਕੁਲ ਬਿਲਕੁਲ। ਸੋ ਇਹ 1992 ਦਾ ਜਿਹੜਾ ਹੈਗਾ ਇੱਕ ਹੈਗਾ ਮੁਕਾਬਲਾ, 31 ਅਕਤੂਬਰ 1992 ਨੂੰ
ਹੂੰ
ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਕਿਸੇ ਪੁਲਿਸ ਸਟੇਸ਼ਨ ਚੋਂ ਜਿਹੜੀ ਪੁਲਿਸ ਆ ਉਹ ਆਉਂਦੀ ਹੈਗੀ ਆ, ਪਿੰਡ ਦੇ ਸਾਹਮਣੇ ਦੋ ਵਿਅਕਤੀਆਂ ਨੂੰ, ਜਿਹੜਾ ਬਜ਼ੁਰਗ ਹੈਗਾ ਤੇ ਉਹਦਾ ਜਵਾਈ, ਉਹਨਾਂ ਨੂੰ ਚੱਕਿਆ ਜਾਂਦਾ।
ਹੂੰ
ਜਿਹੜਾ ਜਵਾਈ ਹੈਗਾ ਉਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਵਾਈਸ ਪ੍ਰਿੰਸੀਪਲ ਆ, ਸੋ ਪੜ੍ਹਿਆ ਲਿਖਿਆ।
ਹੂੰ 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 ਜੀ।
ਜਿਹੜਾ ਬਜ਼ੁਰਗ ਹੈਗਾ ਉਹ ਕਹਿੰਦੇ ਵੀ ਆਜ਼ਾਦੀ ਸੰਗਰਾਮੀਆਂ ਰਿਹਾ, 80 ਸਾਲ ਦਾ ਸੀ ਉਸ ਵੇਲੇ।
ਹੂੰ ਹੂੰ
ਉਹਨਾਂ ਦੋਹਾਂ ਨੂੰ ਚੁੱਕਿਆ ਜਾਂਦਾ। ਉਹਨਾਂ ਦਾ ਬੇਟਾ ਇਹ ਤੋਂ ਪਹਿਲਾਂ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਜਾਂਦਾ। ਉਹਨੂੰ ਚੁੱਕਿਆ ਤੇ ਮੁੜ ਕੇ ਪਤਾ ਹੀ ਨਹੀਂ ਲੱਗਿਆ, ਤਸ਼ੱਦਦ ਤੋਂ ਬਾਅਦ ਉਹਦੀ ਜਿਹੜੀ ਲਾਸ਼ ਆ ਜਿਹੜੀ ਸੁੱਟ ਦਿੱਤੀ ਗਈ।
ਜੀ ਜੀ। ਹੂੰ
ਸੋ ਪਿੰਡ ਦੇ ਸਾਹਮਣੇ ਚੁੱਕਿਆ, ਸਾਰਾ ਕੁਝ ਪਿੰਡ ਵਾਲਿਆਂ ਨੇ ਦੇਖਿਆ, ਕਿਹੜਾ ਕਿਹੜਾ ASI ਲੈ ਕੇ ਗਿਆ।
ਹੂੰ
ਪਰਿਵਾਰ ਮਾਤਾ ਜੀ ਇਕੱਲੇ ਬਚੇ ਆ, ਜਿਨ੍ਹਾਂ ਦੇ ਪਿਤਾ ਨੂੰ ਤੇ ਪਤੀ ਨੂੰ ਚੁੱਕਿਆ ਗਿਆ, ਬੇਟਾ ਪਹਿਲਾਂ ਸ਼ਹੀਦ ਹੋ ਚੁੱਕਿਆ।
ਹੂੰ
ਤੁਸੀਂ ਦੇਖੋ ਵੀ ਤਿੰਨ ਘਰ ਦੇ ਜੀ ਆ। ਮਾਤਾ ਜੀ ਨੇ ਕੇਸ ਦਰਜ ਕਰਾਇਆ, ਕੁਝ ਗਵਾਹ ਜਿਹੜੇ ਪਿੰਡ ਦੇ ਸੀ ਉਹ ਲਾਏ।
ਜੀ। ਹੂੰ
ਬਹੁਤ ਦੇਰ ਕੇਸ ਜਿਹੜਾ ਹੈਗਾ ਰੁਲਦਾ ਰਿਹਾ, ਸਿਰਫ FIR ਦਰਜ ਹੋ ਕੇ ਕੰਮ ਜਿਹੜਾ ਚੱਲਦਾ ਰਿਹਾ।
ਜੀ।
ਉਹ ਤੋਂ ਬਾਅਦ ਕੀ ਆਇਆ ਵੀ ਇਹ ਹਾਈ ਕੋਰਟ 'ਚ ਜਾਂਦੇ ਆ, CBI ਨੂੰ ਮਾਰਕ ਹੁੰਦੀ ਆ ਇਨਕੁਆਇਰੀ। CBI inquiry ਸ਼ੁਰੂ ਕਰਕੇ ਥੋੜੀ ਦੇਰ ਬਾਅਦ ਹੀ ਕਹਿ ਦਿੰਦੇ ਵੀ ਕੁਝ ਨਹੀਂ ਲੱਭਿਆ ਜੀ, ਵੀ ਕਲੋਜ਼ ਕਰ ਦਿਓ, ਹਨਾ।
ਹੂੰ ਜੀ। ਹੂੰ
ਪਰ ਮਾਤਾ ਜੀ ਨੇ ਜਿਗਰਾ ਰੱਖਿਆ, ਦੁਬਾਰੇ ਚੈਲੰਜ ਕਰਿਆ CBI ਦੀ ਕਲੋਜ਼ਰ ਰਿਪੋਰਟ ਨੂੰ, ਔਰ ਹਾਈ ਕੋਰਟ ਨੇ ਕਿਹਾ ਵੀ ਡੂੰਘੀ ਜਾਂਚ ਕਰੋ, ਕੋਈ ਕਲੋਜ਼ਰ ਨਹੀਂ ਹੋਏਗਾ ਇਸ ਕੇਸ ਦਾ, ਜਿਹਦੇ ਚੋਂ ਦੋ ਬੰਦੇ ਚੁੱਕ ਕੇ ਮਾਰ ਦਿੱਤੇ ਗਏ ਆ ਜਾਂ ਗਾਇਬ ਹੋਏ ਆ, ਸਾਨੂੰ ਉਹਦਾ ਲੈ ਕੇ ਆਓ।
ਹੂੰ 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 ਜੀ ਜੀ।
ਜਦੋਂ ਹਾਈ ਕੋਰਟ ਦੀਆਂ ਤਿੱਖੀਆਂ ਟਿੱਪਣੀਆਂ ਆਈਆਂ, ਫਿਰ CBI ਨੇ ਜਾਂਚ ਕਰਕੇ ਜਿਹੜਾ SHO Surinderpal Singh ਆ, ਜਿਹੜਾ ਸ਼ਹੀਦ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕਰਨ ਦੇ ਦੋਸ਼ ਵਿੱਚ ਉਮਰ ਕੈਦ ਭੁਗਤ ਰਿਹਾ।
ਹੂੰ ਹੂੰ
ਸੋ ਇਹ ਉਹੀ ਸੁਰਿੰਦਰਪਾਲ ਆ।
ਜੀ ਜੀ।
ਸੋ ਇਹਨਾਂ ਦੇ ਗਰੁੱਪ ਨੇ ਉਦੋਂ, ਇਹ ਅਜੀਤ ਸਿੰਘ ਸੰਧੂ ਵਾਲਾ ਜਿਹੜਾ ਗਰੁੱਪ ਸੀ, ਉਹਦੇ ਵਿੱਚ ਅਸ਼ੋਕ ਕੁਮਾਰ ਬਾਠ ਜਿਹੜਾ ਉਹ ਸੀਗਾ, ਜਸਪਾਲ ਸਿੰਘ, ਸੁਰਿੰਦਰਪਾਲ, ਇਹ 4-5 ਜਣਿਆਂ ਦਾ ਜਿਹੜਾ ਗਰੁੱਪ ਸੀ, ਇਹਨਾਂ ਨੇ ਬਹੁਤ ਸਾਰੇ ਜਿਹੜੇ ਕਤਲੇਆਮ ਕਰੇ ਆ।
ਹੂੰ ਹੂੰ
ਸਾਰੇ ਕੇਸ ਸਾਹਮਣੇ ਨਹੀਂ ਆਏ ਕਿਉਂਕਿ ਪਰਿਵਾਰਾਂ ਕੋਲ ਰਿਸੋਰਸਸ ਨਹੀਂ ਹੈਗੇ।
ਜੀ। ਹੂੰ ਹੂੰ
ਸੋ ਹੁਣ ਉਹ ਦੋਸ਼ੀ ਠਹਿਰਾਇਆ ਗਿਆ। ਇੱਕ ਜਿਹੜਾ ASI Avtar Singh ਨੇ ਚੱਕਿਆ ਸੀ, ਉਹਦੀ ਮੌਤ ਹੋ ਚੁੱਕੀ ਹੈਗੀ ਆ ਇਸ ਸਮੇਂ ਦੌਰਾਨ ਹੀ।
ਹੂੰ
ਸੋ ਉਹਨੂੰ 23 ਤਰੀਕ ਨੂੰ ਜਿਹੜੀ ਸਜ਼ਾ ਸੁਣਾਈ ਜਾਏਗੀ। ਇੱਕੋ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਕੇਸ 'ਚ ਉਮਰ ਕੈਦ ਭੋਗ ਰਿਹਾ, ਇੱਕ ਹੋਰ ਕੇਸ ਵਿੱਚ 10 ਸਾਲ ਦੀ ਕੈਦ ਭੋਗ ਰਿਹਾ।
ਜੀ। ਹੂੰ
ਹੁਣ ਇਹ ਜਿਹੜਾ 23 ਦਸੰਬਰ ਨੂੰ ਫੈਸਲਾ ਆਉਣਾ, ਉਹਦੇ 'ਚ ਦੇਖੋ ਉਹਨੂੰ ਕਿੰਨੀ ਸਜ਼ਾ ਮਿਲਦੀ ਹੈ। ਸੋ ਇੰਨੇ ਸਾਲਾਂ ਤੋਂ ਬਾਅਦ, 92 ਤੋਂ ਲੈ ਕੇ ਅੱਜ ਤੁਸੀਂ ਦੇਖੋ ਵੀ ਕਿੰਨੇ ਸਾਲਾਂ ਤੋਂ ਬਾਅਦ, 22 ਸਾਲ ਹੋ ਗਏ ਹੋਏ ਆ, ਹਨਾ, ਵੀ ਇਹ ਇੰਨੇ ਇੰਨੇ ਸਾਲ ਪਰਿਵਾਰਾਂ ਨੇ ਜਿਹੜਾ ਇਹ ਮਾਨਸਿਕ ਟਰਾਮਾ ਉਸ ਮਾਤਾ ਜੀ ਨੇ ਹੰਢਾਇਆ, ਉਹਦਾ ਦੇਣ ਕੌਣ ਦੇਗਾ, ਵੀ ਉਹਦੇ ਮੁੱਲ ਕੌਣ ਦੇਗਾ ਨਾ।
ਹੂੰ ਜੀ ਜੀ। ਉਹ ਉਹਦੇ ਕੋਈ ਮੁੱਲ ਜੀ ਜੀ।
ਵੀ ਸੋ ਇਸ ਤਰ੍ਹਾਂ ਦੇ ਜਿਹੜੇ ਟਰਾਮੇ ਆ ਘੱਟ ਗਿਣਤੀ ਕੌਮਾਂ ਨੂੰ ਜਦੋਂ ਕਿਸੇ ਅਧੀਨ ਕੌਮ ਦੇ ਝੱਲਣੇ ਪੈਂਦੇ।
ਹੂੰ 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 ਝੱਲਣੇ ਪੈਂਦੇ ਆ। ਜੀ ਜੀ ਬਿਲਕੁਲ ਜੀ। ਔਰ ਇਸ ਦੇ ਵਿੱਚ ਜਿਹੜੇ ਵੀ ਸਿੱਖ ਵਕੀਲ ਹੈਗੇ ਨੇ ਜਿਨ੍ਹਾਂ ਦੇ ਪੈਨਲ ਨੇ ਇਸ ਦੇ ਵਿੱਚ ਪੂਰਾ ਆਪਾਂ ਕਹੀਏ ਕਿ ਕੰਮ ਕੀਤਾ ਹੈਗਾ, ਉਹਨਾਂ ਦਾ ਵੀ ਕਿਤੇ ਨਾ ਕਿਤੇ ਸ਼ਲਾਘਾ ਕਰਨੀ ਜਿਹੜੀ ਬਣਦੀ ਹੈਗੀ ਆ। ਹੁਣ ਗੱਲਬਾਤ ਆਪਾਂ ਕਰ ਲੈਂਦੇ ਆ ਪ੍ਰਦੀਪ ਕਲੇਰ ਦੀ, ਜੋ ਕਿ ਵਾਅਦਾ ਮੁਆਫ ਗਵਾਹ ਜਿਹੜਾ ਹੈ ਬਣਨ ਜਾ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, 2015 ਦੇ ਵਿੱਚ ਜਿਹੜਾ ਬੇਅਦਬੀ ਵਾਲਾ ਮਸਲਾ ਹੁੰਦਾ ਹੈ, ਉਸ ਦੇ ਵਿੱਚ ਇਹ ਬੰਦਾ ਜਿਹੜਾ ਹੈ ਦੋਸ਼ੀ ਸੀ ਔਰ ਆਪਾਂ ਦੇਖਿਆ ਕਿ ਕੁਝ ਸਮਾਂ ਪਹਿਲਾਂ ਕਾਫੀ ਸਾਰੀਆਂ ਜਿਹੜੀਆਂ ਇੰਟਰਵਿਊਜ਼ ਵਗੈਰਾ ਇਹਨਾਂ ਦੀਆਂ ਆਈਆਂ ਸਨ ਤੇ ਹੁਣ ਇਹ ਵਾਅਦਾ ਮੁਆਫ ਗਵਾਹ ਬਣ ਰਹੇ ਹਨ। ਕੀ ਕੁਝ ਇਸ ਦੇ ਨਾਲ ਹੋਵੇਗਾ ਜਾਂ ਕੇਸ ਫਿਰ ਅੱਗੇ ਚੱਲੇਗਾ, ਕਿਹਦੇ ਲਈ ਮੁਸ਼ਕਲ ਖੜੀ ਹੋ ਸਕਦੀ ਹੈ?
ਹਾਂਜੀ, ਸੋ ਜੇ ਵਾਅਦਾ ਮਾਫ ਗਵਾਹ ਬਣ ਜਾਂਦੇ ਇਹਨਾਂ ਨੇ ਚੰਡੀਗੜ੍ਹ, ਕਿਉਂਕਿ ਕੇਸ ਚੰਡੀਗੜ੍ਹ ਤਬਦੀਲ ਹੋ ਗਿਆ, ਸੋ ਦੋਸ਼ੀਆਂ ਨੇ ਕਿਹਾ ਸੀਗਾ ਵੀ ਕੇਸ ਚੰਡੀਗੜ੍ਹ ਤਬਦੀਲ ਕਰੋ, ਸੋ ਕਾਫੀ ਦੇਰ ਤੋਂ ਚੰਡੀਗੜ੍ਹ ਤਬਦੀਲ ਆ।
ਹੂੰ
ਸੋ ਪ੍ਰਦੀਪ ਕਲੇਰ ਨੇ ਅਸੀਂ ਕਹਿ ਸਕਦੇ ਆ ਵੀ ਇੱਕ ਦਲੇਰਾਨਾ ਫੈਸਲਾ ਕਰਿਆ।
ਹੂੰ ਹੂੰ
ਸੋ ਬੇਸ਼ੱਕ ਉਹ ਡੇਰੇ ਵਾਲੇ ਦਾ ਜਿਹੜਾ ਸਿਰਸੇ ਸਾਧ ਦੇ ਬਹੁਤ ਨੇੜੇ ਦੇ ਘੇਰੇ ਵਿੱਚ ਰਿਹਾ, ਉਹਨੂੰ ਸਾਰੀਆਂ ਸਾਜ਼ਿਸ਼ਾਂ ਦਾ ਪਤਾ, ਸਾਰਾ ਕੁਝ ਉਹਨੇ ਪੁਲਿਸ ਨੂੰ ਦੱਸਿਆ। ਹੁਣ ਉਹ ਸਾਰੇ ਕੇਸ ਵਿੱਚ ਐਗਜ਼ੈਕਟ ਜੋ ਵੈਸੇ 167 ਅਧੀਨ ਦੇ ਪਹਿਲਾਂ ਵੀ ਦਰਜ ਹੋ ਚੁੱਕੇ ਆ ਮੇਰਾ ਖਿਆਲ ਪੁਲਿਸ ਨੇ, ਪਰ ਹੁਣ ਉਹ ਚੰਡੀਗੜ੍ਹ ਜਿਹੜਾ ਅਦਾਲਤ ਵਿੱਚ ਆ ਕੇ ਆਪ ਗਵਾਹੀ ਦੇਣੀ ਚਾਹੁੰਦਾ, ਵਾਅਦਾ ਮਾਫ ਗਵਾਹ ਬਣਦਾ।
ਹੂੰ ਹੂੰ ਜੀ, ਬਿਆਨ ਦਰਜ ਹੋਇਆ। ਹੂੰ
ਸੋ ਇਹਦੇ ਨਾਲ ਜਿਹੜੀ ਹਨੀਪ੍ਰੀਤ ਹੈ, ਗੁਰਮੀਤ ਰਾਮ ਰਹੀਮ ਤੇ ਜਿਹੜੇ ਹੋਰ ਉਹ ਜਿਹੜੇ ਧੂਰੀ ਤੇ ਬਰੇਟਾ ਹਾਲੇ ਫੜੇ ਨਹੀਂ ਗਏ ਉਹ, ਤੇ ਜਿਹੜਾ ਹੋਰ ਇਹਨਾਂ ਦਾ ਗਰੁੱਪ ਹੈ ਜਿਹੜਾ ਇਨਵੋਲਵ ਸੀ, ਸੋ ਉਹਦੇ ਲਈ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਜੇ ਪੁਲਿਸ ਇਮਾਨਦਾਰ ਹੋਵੇ ਤਾਂ।
ਹੂੰ ਹੂੰ ਜੀ। ਹੂੰ
ਹੁਣ ਇਹਦੇ ਵੱਲੋਂ ਇਮਾਨਦਾਰੀ ਦੀ ਕੋਈ ਕਮੀ ਨਹੀਂ ਹੈ। ਸੋ ਇਹਨੇ ਕਿਉਂਕਿ ਇਹਨੂੰ ਪਤਾ ਲੱਗ ਗਿਆ ਵੀ ਮੈਂ ਪੰਜਾਬ ਵਿੱਚ ਰਹਿਣਾ, ਪੰਜਾਬ ਵਿੱਚ ਜੇ ਰਹਿਣਾ ਗੁਰੂ ਗ੍ਰੰਥ ਸਾਹਿਬ ਨਾਲ ਦੁਸ਼ਮਣੀ ਪਾ ਕੇ ਨਹੀਂ ਰਹਿ ਸਕਦਾ।
ਜੀ,
ਸੋ ਇਹਦਾ ਚੰਗਾ ਫੈਸਲਾ। ਸਿੱਖ ਕੌਮ ਇਹੋ ਜਿਹੇ ਲੋਕਾਂ ਨੂੰ ਮਾਫ ਵੀ ਕਰ ਦਿੰਦੀ ਆ ਜੇ ਉਹ ਆਪਣੀਆਂ ਗਲਤੀਆਂ ਮਾਫ ਮੰਨ ਲੈਂਦੇ ਹਨ।
ਮੰਨ ਲੈਂਦੇ ਆ ਜੀ। ਹੂੰ
ਸੋ ਹੁਣ ਹੈਗਾ ਵੀ ਜੇ ਸਰਕਾਰਾਂ ਤੇ ਪੁਲਿਸ ਜਿਹੜੀਆਂ ਉਸ ਬਲਾਤਕਾਰੀ ਨੂੰ ਪ੍ਰੋਟੈਕਟ ਕਰ ਰਹੀਆਂ, ਜੇ ਉਹ ਪ੍ਰੋਟੈਕਟ ਨਾ ਕਰਨ, ਕਾਨੂੰਨ ਆਪਣਾ ਰਾਹ ਆਪ ਖੋਜੇ, ਤਾਂ ਉਹਨੂੰ ਜਿਹੜਾ ਇਸ ਕੇਸ ਵਿੱਚ ਵੀ ਸਜ਼ਾ ਹੋ ਸਕਦੀ।
ਹੂੰ।